ਬਹੁਤ ਦੇਖੋ, ਬਹੁਤ ਬੁਰਾ ਹਾਲ ਸੀਗਾ। ਬਹੁਤ ਲੰਬੇ ਦੂਰੀ ਤੋਂ ਜਿੱਥੇ ਤੱਕ ਨਿਗਾਹ ਜਾ ਰਹੀ ਹੈ, ਉੱਥੋਂ ਅੱਗ ਲੱਗੀ ਹੋਈ ਹੈ ਤੇ ਦੁੱਖ ਇਸ ਗੱਲ ਦਾ ਸੀ ਵੀ ਬੀੜ ਪੈਂਦੀ ਹੈ ਨਾਲ।
ਇੱਥੇ ਅੱਗ ਲੱਗੀ ਹੈ, ਜਿਸ ਕੋ ਅੱਗ ਦੀ ਸਪੀਡ ਸੀ, ਉਹ ਸਿਰਫ ਸਾਰਿਆਂ ਦੀ ਮੁਸਤੈਦੀ ਕਾਰਨ, ਪ੍ਰਸ਼ਾਸਨ ਦੀ ਕਰਕੇ ਲੋਕਾਂ ਨੇ ਜੋ ਵੇਲੇ ਸਿਰ ਸਾਰੇ ਪਹੁੰਚ ਗਏ।
ਹਜੇ ਹੁਣੇ ਅੱਗ ਤੇ ਕੰਟਰੋਲ ਕੀਤਾ, ਹੁਣ ਰਾਉਂਡ ਲਾਉਂਦੇ ਆ, ਰਾਉਂਡ ਲਾ ਕੇ ਜਿਹੜਾ ਸਾਰਾ ਜਾਇਜ਼ਾ ਲੈਂਦੇ।
ਇਹਨਾਂ ਦਿਨਾਂ ਦੇ ਵਿੱਚ ਜਿੱਥੇ ਪੰਜਾਬ ਭਰ ਦੇ ਵਿੱਚ ਅੱਗ ਲਾਉਣ ਦੀਆਂ ਲੱਗਣ ਦੀਆਂ ਜੋ ਘਟਨਾਵਾਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਅਸੀਂ ਸੰਗਰੂਰ ਬਲਵਾੜ ਰੋਡ ਤੇ ਖੜੇ ਆ। ਤੁਹਾਨੂੰ ਦੱਸ ਦਈਏ ਕਿ ਸਾਹਮਣੇ ਬੀੜ ਆ ਕਿ ਜੋ ਕਿ ਸੈਂਕੜੇ ਏਕੜ ਦੇ ਵਿੱਚ ਫੈਲੀ ਹੋਈ ਆ। ਅੱਗ ਦੀ ਗੱਲ ਕਰ ਲਈਏ ਤਾਂ ਹਲੇ ਤੱਕ ਵੀ ਅੱਗ ਦੀਆਂ ਜੋ ਲਪਟਾਂ ਨੇ ਉਹ ਦਿਖਾਈ ਦੇ ਰਹੀਆਂ ਨੇ। ਬੜੀ ਮੁਸ਼ੱਦਤ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਜੋ ਅੱਗ ਤੇ ਕਾਬੂ ਪਾਇਆ ਗਿਆ। ਜੇਕਰ ਲੋਕਾਂ ਦੀ ਗੱਲ ਕਰ ਲਈਏ, ਸ਼ਹਿਰੀਆਂ ਦੀ ਗੱਲ ਕਰ ਲਈਏ ਤਾਂ ਜਿਉਂ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਬੀੜ ਦੇ ਆਲੇ ਦੁਆਲੇ ਅੱਗ ਲੱਗ ਗਈ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇਕੱਠੇ ਹੁੰਦੇ ਨੇ, ਅੱਗ ਬੁਝਾਉਣ ਦੇ ਵਿੱਚ ਮਦਦ ਕਰਦੇ ਨੇ। ਉੱਥੇ ਹੀ ਜੇਕਰ ਸੰਗਰੂਰ ਪੁਲਿਸ ਦੀ ਗੱਲ ਕਰ ਲਈਏ ਤਾਂ ਉਹ ਵੀ ਬਖੂਬੀ ਆਪਣੀ ਜੋ ਭੂਮਿਕਾ ਨਿਭਾਉਂਦੀ ਹੋਈ ਨਜ਼ਰ ਆ ਰਹੀ ਆ। ਤੁਸੀਂ ਪਹਿਲਾਂ ਤਸਵੀਰ ਦਿਖਾਉਣਾ ਚਾਹੁੰਦੇ ਆ ਵੀ ਜਿੱਥੇ ਤੱਕ ਨਿਗਾਹ ਜਾਂਦੀ ਆ ਉਸ ਜਗ੍ਹਾ ਤੋਂ ਅੱਗ ਸ਼ੁਰੂ ਹੁੰਦੀ ਆ, ਅੱਗ ਫੈਲਦੀ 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 ਇਸ ਸੜਕ ਨੂੰ ਕ੍ਰਾਸ ਕਰਦੀ ਆ ਤੇ ਇਸ ਜਗ੍ਹਾ ਦੇ ਉੱਤੇ ਆ ਪਹੁੰਚਦੀ ਆ। ਤੁਸੀਂ ਵੇਖ ਵੀ ਸਕਦੇ ਹੋ ਕਿ ਸਾਰਾ ਕੁਝ ਜਲ ਕੇ ਰਾਖ ਹੋ ਚੁੱਕਿਆ। ਉੱਥੇ ਹੀ ਡੇਰਾ ਸੱਚਾ ਸੌਦਾ ਸਰਸਾ ਦੇ ਜੋ ਪ੍ਰੇਮੀ ਨੇ ਅਤੇ ਹੋਰ ਸੰਗਰੂਰ ਵਾਸੀ ਨੇ ਉਹ ਇਸ ਜਗ੍ਹਾ ਤੇ ਪਹੁੰਚਦੇ ਨੇ ਅਤੇ ਅੱਗ ਦੇ ਉੱਤੇ ਕਾਬੂ ਪਾ ਲੈਂਦੇ ਨੇ। ਸਾਡੇ ਨਾਲ SHO Kashmir Singh ਜੋ ਸਦਰ 'ਚ ਲੱਗੇ ਹੋਏ ਨੇ ਉਹ ਵੀ ਇਸ ਸਮੇਂ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਇੱਥੇ ਵੀਰ ਹੋਰ ਵੀ ਖੜੇ ਨੇ। ਕੀ ਨਾਮ ਹੈ ਸਰ?
ਮੇਰਾ ਨਾਮ ਰਣਦੀਪ ਸਿੰਘ ਦਿਓਲ ਹੈ ਜੀ।
ਦਿਓਲ ਸਾਹਿਬ, ਕਹਿੰਦੇ ਕਿ ਬੜੀ ਭਿਆਨਕ ਅੱਗ ਸੀ, ਅੱਗ ਬੁਝਾਉਣ ਦੇ ਵਿੱਚ ਬੜੀ ਮੁਸ਼ੱਦਤ ਕਰਨੀ ਪਈ।
ਬਹੁਤ ਦੇਖੋ, ਬਹੁਤ ਬੁਰਾ ਹਾਲ ਸੀਗਾ। ਬਹੁਤ ਲੰਬੇ ਦੂਰੀ ਤੋਂ ਜਿੱਥੇ ਤੱਕ ਨਿਗਾਹ ਜਾ ਰਹੀ ਹੈ, ਉੱਥੋਂ ਅੱਗ ਲੱਗੀ ਹੋਈ ਹੈ ਤੇ ਦੁੱਖ ਇਸ ਗੱਲ ਦਾ ਸੀ ਵੀ ਬੀੜ ਪੈਂਦੀ ਹੈ ਨਾਲ, ਸੈਂਕੜੇ ਏਕੜ ਜ਼ਮੀਨਾਂ ਵਿੱਚ ਜਾਨਵਰ ਨੇ, ਪਸ਼ੂ ਨੇ, ਤਾਰ ਲੱਗੀ ਹੋਈ ਆਲੇ ਦੁਆਲੇ, ਬਹੁਤ ਵੱਡਾ ਖਤਰਾ ਪੈਦਾ ਹੋ ਗਿਆ ਸੀ। ਤਾਂ ਹੀ ਕਰਕੇ ਸ਼ਹਿਰ ਨਿਵਾਸੀ ਵੀ, ਡੇਰੇ ਸੱਚੇ ਸੌਦੇ ਦੀਆਂ ਟੀਮਾਂ ਵੀ, ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ, ਸਾਰਾ ਬੜੇ ਜੱਦੋ-ਜਹਿਦ ਲੱਗਿਆ ਹੋਇਆ ਸੀਗਾ। ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਆ, ਵਾਹਿਗੁਰੂ ਦੇ ਸ਼ੁਕਰਗੁਜ਼ਾਰ ਆ ਕਿ ਜਿਨ੍ਹਾਂ ਨੇ ਉਹਨਾਂ ਜਾਨਵਰਾਂ ਦੀ ਰਾਖੀ ਕਰ ਲਈ। ਅਗਰ ਬੀੜ ਨੂੰ ਅੱਗ ਲੱਗ ਜਾਂਦੀ, ਮੈਨੂੰ ਤਾਂ ਇਹ ਲੱਗਦਾ ਹੈ ਵੀ ਉੱਥੇ ਪਹੁੰਚਣਾ ਪ੍ਰਸ਼ਾਸਨ ਨੂੰ ਵੀ ਦਿੱਕਤ ਹੋ ਜਾਣੀ ਸੀ। ਤੇ ਸਾਰਿਆਂ ਨੇ ਵਿਸ਼ੇਸ਼ਤਰ ਪ੍ਰਸ਼ਾਸਨ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਜਲਦੀ ਤੋਂ ਜਲਦੀ ਆ ਕੇ ਇਹਨੂੰ ਅੱਗ ਨੂੰ ਬੁਝਾਇਆ ਤੇ ਜਿੰਨਾ ਕੁ ਅਸੀਂ ਸਹਿਯੋਗ ਦੇ ਸਕੇ ਅਸੀਂ ਸਹਿਯੋਗ ਦਿੱਤਾ ਤੇ ਅੱਗ ਬੁਝ ਚੁੱਕੀ ਹੈ। ਬਹੁਤ ਸਾਰਾ ਨੁਕਸਾਨ ਕਿਸਾਨਾਂ ਦਾ ਹੋ ਗਿਆ। ਸਰਕਾਰ ਨੂੰ ਬੇਨਤੀ ਹੈ, ਬਹੁਤ ਜਗ੍ਹਾ ਤੇ ਅੱਗਾਂ ਲੱਗ ਰਹੀਆਂ ਨੇ, ਕਿ ਜਲਦੀ ਤੋਂ ਜਲਦੀ, ਕਿਉਂਕਿ ਸੀਐਮ ਸਾਹਿਬ ਦਾ ਖੁਦ ਦਾ ਇਲਾਕਾ ਹੈ, ਇਹਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ ਵੀ, ਹੋਰ ਵੀ ਲੋਕਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ ਇਸ ਸਮੇਂ ਸੇਕ ਮਾਰਦਾ ਹੋਇਆ ਨਜ਼ਰ ਆਉਂਦਾ, ਖੜਨਾ ਵੀ ਮੁਸ਼ਕਲ ਹੋਇਆ ਪਿਆ। ਸਾਡੇ ਨਾਲ SHO Kashmir Singh ਮੌਜੂਦ ਨੇ, ਥਾਣਾ ਸਦਰ ਸੰਗਰੂਰ ਦੇ ਵਿੱਚ ਡਿਊਟੀ ਨਿਭਾ ਰਹੇ ਨੇ। ਸਰ, ਕਹਿੰਦੇ ਕਿ ਬੜੇ ਕਈ ਘੰਟੇ ਲੱਗ ਗਏ, ਬੜੀ ਮੁਸ਼ੱਦਤ ਕਰਨ ਤੋਂ ਬਾਅਦ ਅੱਗ ਤੇ ਕਾਬੂ ਪਾਇਆ।
ਹਾਂਜੀ, ਸਾਨੂੰ ਜਦੋਂ ਵੀ ਇਤਲਾਹ ਮਿਲੀ ਆ, ਬੂਟਾ ਸਿੰਘ ਸਰਪੰਚ ਨੇ ਸਾਨੂੰ ਇਤਲਾਹ ਦਿੱਤੀ ਤੇ ਮੌਕੇ ਤੇ ਸਾਡੀ ਤੁਰੰਤ ਜਿਹੜੀ ਪੁਲਿਸ ਫੋਰਸ ਪਹੁੰਚੀ ਤੇ ਕੰਟਰੋਲ ਰੂਮ ਰਾਹੀਂ ਅਸੀਂ ਫੋਨ ਕਰਕੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਤੇ ਪਬਲਿਕ ਬਹੁਤ ਜ਼ਿਆਦਾ ਆ ਗਈ ਸੀ। ਲੋਕਾਂ ਦੇ ਸਹਿਯੋਗ ਨਾਲ ਜਿਹੜੀ ਅੱਗ ਬੁਝਾਈ ਗਈ ਆ। ਜੇਕਰ ਅੱਗ ਨਾ ਸਮੇਂ ਸਿਰ ਬੁਝਦੀ ਤਾਂ ਅੱਗੇ ਜਿਹੜਾ ਬਹੁਤ ਨੁਕਸਾਨ ਹੋ ਸਕਦਾ ਸੀ।
ਸਰ, ਜੇਕਰ ਗੱਲ ਕਰ ਲਈਏ, ਪਤਾ ਲੱਗਿਆ ਕਿ ਕਿੰਨੇ ਕੁ ਕਿੱਲਿਆਂ ਦਾ ਨੁਕਸਾਨ?
ਉਹ ਹਜੇ ਹੁਣੇ ਅੱਗ ਤੇ ਕੰਟਰੋਲ ਕੀਤਾ, ਹੁਣ ਰਾਉਂਡ ਲਾਉਂਦੇ ਆ, ਰਾਉਂਡ ਲਾ ਕੇ ਜਿਹੜਾ ਸਾਰਾ ਜਾਇਜ਼ਾ ਲੈਂਦੇ
ਜੀ ਬਿਲਕੁਲ, ਕਸ਼ਮੀਰ ਸਿੰਘ ਨੇ ਆਖਿਆ ਕਿ ਬੜੀ ਜੱਦੋ ਜਹਿਦ ਦੇ ਨਾਲ ਜੋ ਅੱਗ ਤੇ ਕਾਬੂ ਪਾਇਆ ਗਿਆ। ਸੰਗਰੂਰ ਵਾਸੀ, ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਜੋ ਲੋਕ ਸੀ, ਆਪ ਮੁਹਾਰੇ ਆਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਅੱਗ ਲੱਗ ਗਈ ਆ। ਸਾਡੇ ਨਾਲ ਹੋਰ ਵੀ ਸੰਗਰੂਰ ਵਾਸੀ ਮੌਜੂਦ ਨੇ। ਕੀ ਨਾਮ ਹੈ ਸਰ?
ਅਮਨਦੀਪ ਸਿੰਘ।
ਅਮਨਦੀਪ ਜੀ, ਬੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਕਹਿੰਦੇ ਲਪਟਾਂ ਉੱਠਦੀਆਂ ਸੀ, ਉੱਚੀ ਉੱਚੀ ਲਪਟਾਂ ਉੱਠਦੀਆਂ ਸੀ।
ਕਾਫੀ ਤੇਜ਼ ਤੇ ਹਵਾ ਚੱਲਣ ਕਰਕੇ ਕਾਫੀ ਵੱਡੀ ਮਤਲਬ ਤੇਜ਼ ਤਾਦਾਦ 'ਚ ਜੋ ਇੱਥੋਂ ਅੱਗ ਲੱਗੀ ਸੀ। ਪਰ ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਪ੍ਰਸ਼ਾਸਨ ਦਾ ਵੀ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਫਾਇਰ ਬ੍ਰਿਗੇਡ ਦਾ, ਅਤੇ ਸਾਰੇ ਲੋਕਾਂ ਨੇੜੇ ਤੇੜੇ ਵਾਲੀ ਪਬਲਿਕ ਦਾ ਅਤੇ ਸੰਗਰੂਰ ਸ਼ਹਿਰ ਦੇ ਦਾ, ਸਾਰੇ ਬੜੇ ਤਾਦਾਦ 'ਚ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇੱਥੇ ਅੱਗ ਲੱਗੀ ਹੈ, ਜਿਸ ਕੋ ਅੱਗ ਦੀ ਸਪੀਡ ਸੀ ਉਹ ਸਿਰਫ ਸਾਰਿਆਂ ਦੀ ਮੁਸਤੈਦੀ ਕਾਰਨ, ਪ੍ਰਸ਼ਾਸਨ ਦੀ ਕਰਕੇ ਲੋਕਾਂ ਨੇ ਜੋ ਵੇਲੇ ਸਿਰ ਸਾਰੇ ਪਹੁੰਚ ਗਏ ਤਾਂ ਇਸ ਨੂੰ ਸਾਰੇ 'ਤੇ ਕਾਬੂ ਪਾਇਆ ਗਿਆ। ਨਹੀਂ ਜੇਕਰ ਨੇੜੇ ਬੀੜ ਸੀ, ਤਕਰੀਬਨ ਬੀੜ 'ਚ ਐਂਟਰ ਵੀ ਕਰ ਗਈ ਸੀ। ਜੇਕਰ ਉਸੇ ਤਰੀਕੇ ਨਾਲ ਥੋੜ੍ਹੀ ਜਿਹੀ ਅੱਗੇ ਅੱਗ ਵੱਧ ਜਾਂਦੀ, ਮਤਲਬ ਬੀੜ ਦਾ, ਪਸ਼ੂ ਪੰਛੀਆਂ ਦਾ, ਜਾਨਵਰਾਂ ਦਾ ਅਤੇ ਮਤਲਬ ਦਰੱਖਤਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ ਸੀ। ਪਰ ਵਾਹਿਗੁਰੂ ਦੀ ਕਿਰਪਾ ਨਾਲ ਤਕਰੀਬਨ ਬਚਤ ਰਹਿ ਗਈ। ਜੇਕਰ ਨੁਕਸਾਨ ਹੋਇਆ ਤਾਂ ਜ਼ਿਆਦਾਤਰ ਸਿਰਫ ਕਰਚਿਆਂ ਦਾ ਹੀ ਹੋਇਆ, ਜੋ ਕਿ ਕਿਸਾਨਾਂ ਨੇ ਤੂੜੀ ਬਣਾਉਣੀ ਸੀ।
ਜੀ ਬਿਲਕੁਲ, ਇਹ ਵੀਰ ਦਾ ਕਹਿਣਾ ਕਿ ਬੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਵੀਰ ਖੜੇ ਨੇ ਇੱਥੇ, ਸ਼ਾਹ ਸਤਨਾਮ ਗ੍ਰੀਨ ਵੈਲਫੇਅਰ ਸੁਸਾਇਟੀ ਖੜੇ ਨੇ, ਸਰਸਾ ਪ੍ਰੇਮੀ ਖੜੇ ਨੇ। ਵੀਰੇ, ਬੜੀ ਮੁਸ਼ੱਕਤ ਕੀਤੀ, ਬੜੀ ਹਿੰਮਤ ਕੀਤੀ ਹੈ ਤੁਸੀਂ ਵੀ।
ਜਦੋਂ ਸਾਨੂੰ ਸੁਨੇਹਾ ਲੱਗਾ ਜੀ, ਅਸੀਂ ਉਹਦੇ ਨਾਲ ਦੀ ਨਾਲ ਤਕਰੀਬਨ ਪਹੁੰਚ ਗਏ ਸੀਗੇ। ਬਾਕੀ ਸਾਡੇ ਮੈਂਬਰ ਇੱਥੇ ਦੇ ਜਿਹੜੇ ਨੇੜੇ ਦੇ ਪਿੰਡ ਵਾਲੇ ਤੇ ਉਹ ਪਹਿਲਾਂ ਪਹੁੰਚ ਚੁੱਕੇ ਸੀਗੇ, ਅਤੇ ਜਿਹੜੇ ਆਪਣੇ ਇੱਥੇ ਫਾਇਰ ਬ੍ਰਿਗੇਡ ਵਾਲੇ ਤੇ ਉਹਨਾਂ ਦੇ ਬਹੁਤ ਵੱਡਾ ਸਹਿਯੋਗ ਰਿਹਾ, ਉਹਨਾਂ ਨੇ ਬਹੁਤ ਜ਼ਿਆਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਹਿਯੋਗ ਰਿਹਾ, ਸਾਰਿਆਂ ਦਾ ਸਹਿਯੋਗ ਰਿਹਾ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਰਿਹਾ, ਆਮ ਲੋਕਾਂ ਦਾ ਇਸ ਜਗ੍ਹਾ ਤੇ ਸਹਿਯੋਗ ਰਿਹਾ ਅਤੇ ਜੋ ਲਪਟਾਂ ਉੱਠਦੀਆਂ ਸੀ, ਦੂਰੋਂ ਪਤਾ ਲੱਗਦਾ ਸੀ ਕਿ ਅੱਗ ਲੱਗ ਗਈ ਆ। ਕਈ ਕਿੱਲਿਆਂ ਦੇ ਵਿੱਚ, ਇੱਕ ਅੱਧਾ ਕਿੱਲਾ ਨਹੀਂ, ਮੈਨੂੰ ਲੱਗਦਾ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿੱਲਿਆਂ ਨੂੰ ਅੱਗ ਲੱਗੀ ਆ, ਜਿਸ ਤੋਂ ਬਾਅਦ ਬੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਸਥਿਤੀ ਇਸ ਸਮੇਂ ਅਜਿਹੀ ਆ ਕਿ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਹਾਲੇ ਵੀ ਇੱਥੋਂ ਸੇਕ ਮਾਰਦਾ ਹੋਇਆ ਨਜ਼ਰ ਆਉਂਦੀ ਆ। ਨਾਲ ਸੈਂਕੜਿਆਂ ਦੀ ਏਕੜ ਦੇ ਵਿੱਚ ਜੋ ਬੀੜ ਬਣੀ ਹੋਈ ਆ, ਜਿੱਥੇ ਪਸ਼ੂ ਪੰਛੀ ਰਹਿੰਦੇ ਨੇ, ਜੇਕਰ ਅੱਗ ਉਧਰ ਫੈਲ ਜਾਂਦੀ ਤਾਂ ਅੱਗ ਤੇ ਕਾਬੂ ਪਾਉਣਾ ਨਾਮੁਮਕਿਨ ਸੀ, ਕਿਉਂਕਿ ਅੰਦਰ ਬਹੁਤ ਦਰਖਤ ਨੇ ਅਤੇ ਕੰਡਿਆਲੇ ਵਾਲੀਆਂ ਕਿੱਕਰਾਂ ਵੀ ਨੇ, ਜਿਸ ਨੂੰ ਆਖਿਆ ਜਾਵੇ ਤਾਂ ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਜਾ ਸਕਦਾ ਸੀ। ਪਰ ਹੁਣ ਗਿਣਮਤ ਇਹ ਰਹੀ ਕਿ ਇਸ ਅੱਗ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਿਸਾਨਾਂ ਦੀ ਫਸਲ ਦਾ ਵੱਡਾ ਨੁਕਸਾਨ ਹੋਇਆ। ਵਾਸੀਆਂ ਦੇ ਨਾਲ ਲਗਾਤਾਰ ਗੱਲ ਕਰ ਰਹੇ ਹਾਂ ਤੇ ਉਹ ਕਹਿ ਰਹੇ ਨੇ ਕਿ ਅੱਗ ਇੰਨੀ ਭਿਆਨਕ ਸੀ ਕਿ ਜੇਕਰ ਸੰਗਰੂਰ ਵਾਸੀ, ਆਲੇ ਦੁਆਲੇ ਦੇ ਲੋਕ ਇਕੱਠੇ ਨਾ ਹੁੰਦੇ, ਫਾਇਰ ਬ੍ਰਿਗੇਡ ਸਮੇਂ ਸਿਰ ਨਾ ਪਹੁੰਚਦੀ ਤਾਂ ਇੱਕ ਵੱਡਾ ਨੁਕਸਾਨ, ਵੱਡਾ ਹਾਦਸਾ ਹੋ ਸਕਦਾ ਸੀ। ਸਾਡੇ ਨਾਲ ਪ੍ਰੇਮੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨਾ। ਕੀ ਨਾਮ ਵੀਰੇ?
ਜਸਪਾਲ ਸਿੰਘ ਇੰਸਾ ਜੀ ਮੇਰਾ ਨਾਮ।
ਜਸਪਾਲ, ਕਿਸ ਤਰ੍ਹਾਂ ਕਹਿੰਦੇ ਨੇ ਕਿ ਅੱਗ ਉਧਰੋਂ ਲੱਗੀ ਸੀ, ਜੋ ਸੜਕ ਪਾਰ ਕਰਕੇ ਬੀੜ ਵੱਲ ਹੋ ਗਈ। ਕਿਸ ਤਰ੍ਹਾਂ ਕਾਬੂ ਪਾਇਆ, ਕਿੰਨੀ ਕੁ ਮੁਸ਼ੱਦਦ ਕਰਨੀ ਪਈ?
ਸਰ, ਇਹ ਨਾ ਮਤਲਬ ਖੁਰਾਣੇ ਤੋਂ ਚੱਲੀ ਹੈ ਜੀ ਅੱਗ। ਅੱਗ ਬਹੁਤ ਭਿਆਨਕ ਰੂਪ ਲੈ ਚੁੱਕੀ ਸੀ। ਸੋ ਜਦੋਂ ਹੀ ਡੇਰਾ ਸੱਚਾ ਸੌਦਾ ਦੇ ਸਾਧ ਸਤਨਾਮ ਸਿੰਘ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਦੇ ਸੇਵਾਦਾਰਾਂ ਨੂੰ ਪਤਾ ਲੱਗਿਆ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਸੇਵਾਦਾਰ ਹੈ ਉਹ ਪਹੁੰਚੇ ਹੈ ਔਰ ਅੱਗ ਤੇ ਕੰਟਰੋਲ ਪਾ ਰਿਹਾ ਗਿਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਬਾਈ ਜੀ ਨੇ ਕਿ ਬੀੜ ਦਾ ਬਚਾਅ ਹੋ ਗਿਆ, ਉਹਦੇ 'ਚ ਹਜ਼ਾਰਾਂ ਹੀ ਜਾਨਵਰ ਨੇ ਜਿਹੜੇ ਕੁਦਰਤ ਦਾ ਮਤਲਬ ਇੱਥੇ ਸਿਸਟਮ ਬਣਿਆ ਹੋਇਆ ਹੈਗਾ, ਤਾਂ ਉਹ ਉਹਨਾਂ ਦਾ ਬਚਾਅ ਰਹਿ ਗਿਆ। ਬਚਾਓ ਸਾਰੇ ਹੀ ਇਲਾਕਾ ਨਿਵਾਸੀਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਸਾਧ ਸਤਨਾਮ ਸਿੰਘ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਅੱਗ ਤੇ ਕਾਬੂ ਪਾ ਲਿਆ ਗਿਆ ਜੀ।
ਜੀ ਬਿਲਕੁਲ, ਤੁਸੀਂ ਸੁਣਿਆ ਵੀਰ ਨੂੰ, ਉਹਨਾਂ ਨੇ ਆਖਿਆ ਕਿ ਪੂਰੇ ਇਲਾਕੇ ਵਾਸੀਆਂ ਨੇ ਬੜੀ ਮੁਸ਼ੱਦਦ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ। ਅੱਗ ਕਹਿੰਦੇ ਨੇ ਕਿ ਖੁਰਾਣੇ ਪਿੰਡ ਪਾਸਿਓਂ ਲੱਗਦੀ ਆ ਤੇ ਕਈ ਸੌ ਏਕੜ ਅੱਗ ਦੀ ਲਪੇਟ ਦੇ ਵਿੱਚ ਆ ਜਾਂਦਾ ਤੇ ਸੜ ਕੇ ਸਵਾਹ ਹੋ ਜਾਂਦਾ। ਗਿਣਮਤ ਇਹ ਰਹੀ ਕਿ ਜੋ ਸੈਂਕੜੇ ਏਕੜ ਦੇ ਵਿੱਚ ਬੀੜ ਬਣੀ ਹੋਈ ਹੈ ਸੰਗਰੂਰ ਦੀ, ਜਿਸ ਦੇ ਵਿੱਚ ਪਸ਼ੂ ਪੰਛੀ ਅਤੇ ਬੜਾ ਕੁਛ ਆ, ਜੇਕਰ ਉਸ ਜਗ੍ਹਾ ਨੂੰ ਅੱਗ ਲੱਗ ਜਾਂਦੀ ਤਾਂ ਅਣਹੋਣੀ ਵੱਡੀ ਹੋ ਸਕਦੀ ਸੀ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, ਸੰਗਰੂਰ।